ਬਹੁਤ ਪਾਪ ਨਹੀਂ ਦਿਖਾਈ ਦੇ ਰਿਹਾ ਗੁਨਾਹ ਗੁਨਾਹ ਨਹੀਂ ਦਿਖਾਈ ਦੇ ਰਿਹਾ ਕਤਲ ਕਤਲ ਨਹੀਂ ਦਿਖਾਈ ਦੇ ਰਿਹਾ ਚੋਰੀ ਚੋਰੀ ਨਹੀਂ ਦਿਖਾਈ ਦੇ ਰਹੀ ਮੂਰਖਤਾ ਮੂਰਖਤਾ ਨਹੀਂ ਦਿਖਾਈ ਦੇ ਰਹੀ ਕਿਉਂ ਅੰਧੇ ਜਨਮ ਤੋਂ ਅੰਧੇ ਕਥਾ ਸੁਣਦੇ ਸੁਣਦੇ ਕੀਰਤਨ ਸੁਣਦੇ ਸੁਣਦੇ ਬਾਣੀ ਦਾ ਪਾਠ ਜਪਦੇ ਜਪਦੇ پہلے پرماتما نہیں دکھائی دینا چاننا نہیں دکھائی دا, دکھائی دھے اپنی مورکھتا دکھائی دا, گناہ دکھائی دا. اور اے چنگا شگن ہے چنگی گل ہے ہزار ابیاسیا نے مینو آخیا گینے جی اگے پیچھے کے چنگے ہونے ہیں ہاتھ گٹکا پکڑ لینا پاٹ کرنے پتہ نہیں کتوں ماڑے خیال آ جائیں ਬੜਾ ਮਨ ਦੁਖੀ ਹੁੰਦਾ ਹੈ ਐ ਕਿ ਅੰਦਰ ਚੱਲਣ ਲੱਗ ਪਏ ਇੱਕ ਚੰਗੇ ਸਦਸੰਗੀ ਨੇ ਅਕੀ ਪਟਨਾ ਸਾਹਿਬ ਨੂੰ ਰੌਂਦੇ ਆਏ ਆ ਉਸੋ ਦੀ ਸਦਮੇ ਜੀ ਦਾਸ ਜੰਨਾ ਹੁੰਦਾ ਹੁਣ ਵੀ ਦਾਸ ਨੇ ਕੱਲ ਪਟਨਾ ਸਾਹਿਬ ਜਾਣਾ ਹੈ ਇੱਕ ਮਹਾਪੁਰਸ਼ਾਂ ਦੀ ਵਰਸੀ ਜੋ 50 60 ਸਾਲ ਤੋਂ ਮਨਾਏ ਜਾ ਰਹੇ ਨੇ ਦਾਸ ਵੀ 35 ਸਾਲਾਂ ਤੋਂ ਜੰਦਰ ਨੇ ਉਸ ਸਿਨੇਲੇ ਜਦ ਮੈਂ ਨੋਕਿਆ ਗਿਆ ਨਹੀਂ ਰੋਂਦੇ ਆਇਆ ਗਿਆ واحرو جب جپ دیا گرو کے چیتے گناہ گنا پاپ آ بڑی پیڑا یہ پاپ کیوں ہوئے کیتے نے یاد اندھیرا دکھائی دن لگ پیا کسی کہ نہیں ہوجا کے پاپی نو پاپ نہیں دکھائی دیں پاپ برا پاپ کو پیارا مہاراج کہنے بڑا پیارا لگتا چنگا لگتا ਪਾਪ ਬੋਝ ਨਹੀਂ ਪਰਦੀ ਤੋ ਮਹਾਰਾਜ ਦੇ ਵਾ ਪਾਪ ਬੁਰਾ ਪਾਪੀ ਕੋ ਪਿਆਰਾ ਉਹਨੂੰ ਤੇ ਪਿਆਰਾ ਲੱਗਦਾ ਬੇਈਮਾਨੀ ਕੀ ਤੀ ਚੰਗੀ ਲੱਗਦੀ ਚੋਰੀ ਦੀ ਸਫਲਤਾ ਮਿਲ ਗਈ ਨੱਚਦਾ ਜੇਬ ਘਟ ਲਈ ਇਹ ਕਿਸੇ ਦੀ ਖੁਸ਼ ਹੋ ਗਏ ਕਿਸੇ ਨੂੰ ਧੋਖਾ ਦਿੱਤਾ ਹੈ ਪ੍ਰਸੰਨ ਹੋ ਜਾਂਦਾ ਪ੍ਰਸੰਨ ਹੋ ਜਾਂਦਾ ਦੇਖੇ ਨੇ ਐਸੇ ਜੋ ਚੋਰੀ ਕਰਕੇ ਪ੍ਰਸੰਨ ਹੁੰਦਾ ਹੈ جو قتل کر کے خوش ہو جو ڈاکہ مار کے خوش ہوتا ہے جو دھوکہ دے کے خوش ہو جو بے ایمانی کر کے خوش ہو اس اندھیرا ہی نہیں دکھائی دیا اندھیرا نہیں دکھائی جس دسنوں اندھیرا نہیں دکھائی دا روشنی کتھوں دکھائی دے یہ خیال میں خودوں ادو ملیا اس رائے جد جدگی بھگوان سنگھ نے آخیا مسکین جی منوں اندھیرے کا کوئی گیان اندھیرا کی آپ کچھ بھی پتا میں پن سات منٹ سوچتا رہا سر بیٹھ کے بھائی صاحب کہہ کی رہے اندھیرے کا کوئی گیان نہیں کیونکہ آم تو یہ آخیا جا اندھی کی دنیا میں اندھیرا اندھیرا ایک اندر میرے اندھیرے کا کوئی گیان نہیں واقعی ਅੰਧੇਰੇ ਨੂੰ ਦੇਖਣ ਵਾਸਤੇ ਵੀ ਅੱਖਾਂ 'ਚ ਰੋਸ਼ਨੀ ਚਾਹੀਦੀ ਹੈ। ਪਾਪ ਨੂੰ ਸਮਝਣ ਵਾਸਤੇ ਵੀ ਕੁਝ ਗਿਆਨ ਚਾਹੀਦਾ ਹੈ। ਜਦ ਬੇਈਮਾਨੀ ਬੇਈਮਾਨੀ ਦਿਖਾਈ ਦੇਵੇ ਤੇ ਬੇਈਮਾਨੀ ਬੋਝ ਵੜੇ। ਜਦ ਝੂਠ ਬੋਲਣਾ ਝੂਠ ਦਿਖਾਈ ਦੇਵੇ ਤੇ ਦਿਲ ਦੇ ਤੇ ਬੋਝ ਵੜੇ। ਜਦ ਪਾਪ ਕਰਨਾ ਪਾਪ ਦਿਖਾਈ ਦੇਵੇ ਤੇ ਹਿਰਦੇ ਨੂੰ ਤਲਪਾਵੇ ਤੇ ਗਿਆਨੀ ਹੋਵੇ। ਇਨੋਂ ਅੰਧੇਰਾ ਦਿਖਾਈ ਜਾਂਦਾ। ਜਿਸ ਦੀ ਅੱਖਾਂ ਦੇ ਵਿੱਚ ਰੋਸ਼ਨੀ ਆ ਗਈ। ਅੰਧੇਰਾ ਦਿਖਾਈ ਦੇਣ ਲੱਗ ਪਿਆ ਰੋਸ਼ਨੀ ਦਿਖਾਈ ਦੇ। ਇਹਨੇ ਅੱਧਾ ਰਸਤਾ ਤੈਅ ਕਰ ਲਿਆ। ਇਹਨੂੰ ਪਾਪ-ਪਾਤ ਦਿਖਾਈ ਦੇਣ ਲੱਗ ਪਏ ਕਿ ਜ਼ਿਆਦਾ ਦਿਨ ਪਾਪ ਨਹੀਂ ਕਰ ਸਕੇਗਾ। ਇਹਨੂੰ ਮੂਰਖਤਾ ਮੂਰਖਤਾ ਦਿਖਾਈ ਦੇਣ ਲੱਗ ਪਈਏ ਕਿ ਹੁਣ ਮੂਰਖਤਾ ਦੇਚ ਨਹੀਂ ਜੀਵੇਗਾ। ਇਨੂੰ ਬੇਈਮਾਨੀ ਬੇਈਮਾਨੀ ਦਿਖਾਈ ਦੇਣ ਲੱਗ ਪਈ ਹੈ ਔਰ ਹਿਰਦੇ ਦਾ ਬੋਝ ਬਣਨ ਲੱਗ ਪਈ ਹੈ ਕਿ ਉਹ ਅੱਗੇ ਬੇਈਮਾਨੀ ਨਹੀਂ ਕਰ ਸਕਦੇ। ਇਨੂੰ ਝੂਠ ਜੋੜ ਦਿਖਾਈ ਦੇਣ ਲੱਗ ਪਿਆ ਔਰ ਹਿਰਦੇ ਤੇ ਬੋਝ ਬਣ ਰਹਾ ਹੈ। ਤੇ ਕਿੰਨੇ ਦਿਨ ਜੀਵੇਗਾ ਝੂਠ? ਨਹੀਂ ਜੀਵੇ। ਸਵੇਰੇ ਤੋਂ ਲੈ ਕੇ ਸ਼ਾਮ ਤੱਕ ਝੂਠ ਬੋਲਦੇ ਨੇ ਬਿਨਾ ਲੋੜ ਤੋਂ ਬੋਲਦੇ ਨੇ। ਬੱਚਿਆਂ ਨਾਲ ਝੂਠ ਬੋਲਦੇ ਨੇ ਪਰਿਵਾਰ ਨਾਲ ਬਜ਼ੁਰਗ ਬੋਲਦੇ ਨੇ ਸੰਸਾਰ ਨਾਲ ਝੂਠ ਬੋਲਦੇ ਨੇ ਝੂਠ-ਝੂਠ ਦੇਖਾਈ ਨਹੀਂ ਜਾਂਦਾ ਅંધੇਰਾ ਨਹੀਂ ਦਿਖਾਈ ਦਿੰਦਾ ਹੁਣ ਗੁਰੂ ਨਾਨਕ ਦੇਵ ਜੀ ਮਹਾਰਾਜੀ ਕਹਿੰਦੇ ਅੰਦੇ ਇਹ ਨਾ ਆਖੀਆਂ ਨਾ ਜਨਮ ਕੋ ਲੋਇਣ ਨਾ ਜਿਨ੍ਹਾਂ ਨੂੰ ਬਾਹਰ ਦਾ ਅੰਧੇਰਾ ਨਹੀਂ ਦਿਖਾਈ ਦਿੰਦਾ ਪਦਾਰਥ ਨਹੀਂ ਦਿਖਾਈ ਦਿੰਦੇ ਸੰਸਾਰ ਨਹੀਂ ਦਿਖਾਈ ਦਿੰਦੇ ਗੁਰਨਾਣੇ ਤੇ ਦੇਵਦੀ ਮਹਾਰਾਜ ਕਹਿੰਦੇ ਅੰਦੇ ਨਾਖ ਨਹੀਂ ਅੰਦੇ ਇਹਨਾਂ ਨੂੰ ਅੰਦੇ ਕਹਿਣ ਦੀ ਲੋੜ ਨਹੀਂ ਅੰਦੇ ਇਹ ਨਾ ਆਖਿਐ ਨ ਜਨਮਖ ਲੋਇਣ ਨਾਏ ਅੰਦੇ ਸਈ ਨਾਨਕਾ ਜੋ ਖਸਮਾ ਵਲੈ ਇਹਨਾਂ ਨੂੰ ਖਸਮ ਨਹੀਂ ਦਿਖਾਈ ਦਿੱਤਾ ਮਾਲਕ ਨਹੀਂ ਦਿਖਾਈ ਦਿੱਤਾ ਪ੍ਰਮਾਤਮਾ ਨਹੀਂ ਦਿਖਾਈ ਦਿੱਤਾ ਭਗਵਾਨ ਨਹੀਂ ਦਿਖਾਈ ਦਿੱਤਾ ਇਹ ਅੰਦੇ ਜਿਨ੍ਹਾਂ ਨੂੰ ਸੰਸਾਰ ਨਹੀਂ ਦਿਖਾਈ ਦਿੰਦਾ ਇਨ੍ਹਾਂ ਅੰਧਿਆਂ ਦੀ ਤਾਦਾਦ ਬਹੁਤ ਥੋੜੀ ਹੈ ਬਹੁਤ ਥੋੜੀ ਹੈ ਬਹੁਤ ਵੱਡਾ ਇਕੱਠ ਹੋਵੇ ਤੇ ਕਿਧਰੇ ਇਕ ਦੋ ਜਿਆਦਾ ਨਹੀਂ ਸਾਰੀ ਦੁਨੀਆ ਵਿੱਚ ਐਸੇ ਅੰਧਿਆਂ ਦੀ ਤਾਦਾਦ ਬਹੁਤ ਥੋੜੀ ਹੈ ਬਹੁਤ ਥੋੜੀ ਹੈ ਜਿਨ੍ਹਾਂ ਨੂੰ ਸੰਸਾਰ ਨਹੀਂ ਦਿਖਾਈ ਦਿੰਦਾ ਪਰਿਵਾਰ ਨਹੀਂ ਦਿਖਾਈ ਦਿੰਦਾ ਪਦਾਰਥ ਨਹੀਂ ਦਿਖਾਈ ਦਿੰਦਾ ਪਰ ਜਿਨ੍ਹਾਂ ਨੂੰ ਪ੍ਰਮਾਤਮਾ ਨਹੀਂ ਦਿਖਾਈ ਦਿੰਦਾ ਐਸੇ ਅੰਧਿਆਂ ਨਾਲ ਤੇ ਸੰਸਾਰ ਭਰਿਆ ਹੋਇਆ ਹੈ ساری دنیا کنچر پوٹ لے لے نمسکارے بوجھی کاجی نے اندھے اندے اس اندھے کاجی نے نہیں سمجھے نہیں سمجھے جب ہاتھی نے متھا ٹیکے نا تو سکندر ہاتھی نا گصہ آیا کھلانے پلانے ہیں کہ متھا ٹیک دے کبھی ہاں. اور گصے نال بھر گیا ਗੰਗਾ ਚੜੀ ਗਈ ਸੀ ਸ਼ਾਵਣ ਭਾਦੋਂ ਦੇ ਦਿਨ ਸੰਸਨ ਪਾਣੀ ਬੜਾ ਗਹਿਰਾ ਵਗ ਰਿਆ ਸੀ ਅਖੇ ਨੂੰ ਗੰਗਾ ਛਿੜ ਗਈ ਬਣਿਆ ਆਇਆ ਤੇ ਸੀ ਕਿ ਡੁੱਬ ਜਾਏਗਾ ਟੜਟੜ ਕੇ ਮਰੇ ਬਣੇ ਆ ਜਾਂਦੇ ਹੈ ਅੱਜ ਪੈਸੇ ਬਨੇ ਛੁੱਟ ਦਿੱਤਾ ਗਿਆ ਦੰਦਾਂ ਦੇ ਇਸ ਹੈਰਾਨੀ ਦੀ ਗੱਲ ਜਿਹੜੀਆਂ ਲਹਿਰਾਂ ਮਨੁੱਖ ਨੂੰ ਡੁੱਬ ਕੇ ਰੱਖ ਲੈਣਗੀਆਂ ਉਹਨਾਂ ਲਹਿਰਾਂ ਨੇ ਕਵੀਰ ਨੂੰ ਕਿਨਾਰੇ ਦਿਲਾ ਦਿੱਤਾ گنگا کی لے میری ٹوٹی ہے لہرہ نے یہ بندھن توڑ دیتے اردو کا شاعر نہ دیتی اگر موجے طوفان سہارا نہ دیتی اگر موجے طوفان ڈبو ہی دیا تھا ہمیں نا خدا نے ملانے نے تو ڈوبی سہارا نہ دیتی اگر موجود توفاں ڈبو ہی جی آخا ہمیں نہ در لہرہ نے پار کر دیتا دے موجہ نے پار کر دیتا دکندر لوڈی کے ڈوب کے رکھ دیتا سی برامنہ نے کے ڈوب کے رکھ دیتا سی کمال دیگر لہرہ نے کبھی ننارے دے دیا سارا بنارس کہہ رہے ہیں کبھی پاگل ہے ਬਾਦਲ ਬਾਦਲ ਇਸ ਸਾਰੇ ਬਨਾਰਸ ਦੇ ਵਾਸੀਆਂ ਨੂੰ ਕਹੋ ਨਸੇ ਇੱਕੋ ਹੀ ਬੰਦਾ ਜਿਹੜਾ ਸਿਆਣਾ ਹੈ ਬਾਕੀ ਸਭ ਪਾਗਲ ਪਰ ਕੀਤਾ ਕੀ ਜਾਇ ਗਲਤੁਲ ਆਮ ਸਹੀ ਬਹੁ ਗਿਣਤੀ ਦੇ ਚ ਲੋਕੀ ਗਲਤ ਹੋਵਨ ਕੋ ਸਹੀ ਸਮਝੇ ਜਾਤੇ ਤੇ ਕਿਦਰੇ ਹਜ਼ਾਰਾਂ ਲੱਖਾਂ ਚ ਇੱਕ ਬੰਦਾ ਠੀਕ ਹੋਵੇ ਤੇ ਪਾਦਲ ਸਮਝਿਆ ਜਾ ਹਾਲਾਤ ਐਸੇ ਹੋ ਗਏ ਨੇ ਮੈਂ ਅਰਜ਼ ਕਰਾਂ ਪੰਜਾਬ ਦੀ ਗੱਲ ਮੈਨੂੰ ਪੁੱਲਦੀ ਇੱਕ ਮਾਂ ਮੈਨੂੰ ਕਹਿਣ ਲੱਗੀ ਬਹੁਤ ਪੁਰਾਣੀ ਲੱਗਦੀ ਬੱਚਾ ਤੇ ਨਿਹੜਈ ਸੰਤ ਹੈ ਮੈਂ ਤਾਂ ਕੋਈ ਬੱਚਾ ਨਿਹੜਈ ਸੰਤ ਹੈ ਮੈਨੂੰ ਸੰਤ ਦੀ 판ੋ ਸਮਝ ਹੈ ਕਿ 4 ਸਾਲ ਦਾ ਇੱਕ ਕੋਈ ਕਲਾਸ ਸੇਟ ਬੈਠਾ ਹੈ ਬੜਾ ਮੂਰਖ ਹੈ ਸਾਰਾ ਦਿਨ ਗਲਤੀਆਂ ਹੀ ਕਰਦਾ ਹੈ ਨਿਹੜਈ ਸੰਤ ਜੰਮੇ ਮਕਰ ਤੋਂ ਮੈਂ ਕਹ ਦੋਗੇ ਸੰਤ ਮਖੱਟੂ ਹੁੰਦੇ ਸੰਤ ਮੂਰਖ ਹੁੰਦੇ ਸੰਤ ਚਾਰ-ਚਾਰ ਸਾਲ ਇੱਕ ਕੋਈ ਕਲਾਸ ਵਿੱਚ ਬੈਠੇ ਰਹਿੰਦੇ ਕਾਰਨ ਕੀ ਹੈ ਜਦ ਕਦੀ ਕੋਈ ਸਹੀ ਸੰਤ ਹੋ ਜਾਏ ਸਮਾਜ ਨਾਲ ਤੇ ਤਾਲ ਮਿਲਵੈਂਦਾ ਨਹੀਂ ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ ਹੁਣ ਮੂਰਖ ਕੌਣ ਹੈ ਤੇ ਭਗਤ ਕੌਣ ਹੈ ਪਾਗਲ ਕੌਣ ਹੈ ਤੇ ਸੰਤ ਕੌਣ ਹੈ ਕੌਣ ਪਛਾਣ ਕਰੇ ਇਸ ਵਾਸਤੇ ਅਕਸਰ ਮੈਂ ਅਰਚ ਕਰਦਾ ਹਾਂ ਤੇ ਔਰ ਦੌੜਾ ਦੇ ਆ ਸੰਤ ਵੀ ਪਹਿਚਾਨ ਸੰਤ ਕਰ ਸਕਦਾ ਦੂਸਰਾ ਨਹੀਂ ਕਰ ਸਕਦਾ ਇਹ ਵੱਡਾ ਉੱਚਾ ਹੋਵੇ ਕੋਏ ਇਸ ਉੱਚੇ ਕੋ ਜਾਣੇ ਸੋਏ ਸੰਤਾਂ ਦਾ ਲਿਬਾਸ ਪਹਿਨ ਕੇ ਵੀ ਮੈਂ ਸੰਤਾਂ ਨਾਲ ਬੜਾ ਭਰਮਣਾ ਕੀਤਾ ਜਦੋਂ ਮੈਂ ਪੜਦਾ ਸੀ ਸੰਸਕ੍ਰਿਤੀ ਸਲੋਕ ਗੁਰਵਾਨ ਅ ਸਭ ਕੁਝ ਦੇਖੇ ਲਿਬਾਸ ਸੰਤ ਨਹੀਂ ਹੈ ਸੰਤ ਨੂੰ ਸਿਰਫ ਸੰਤ ਪਹਿਚਾਨ ਸਕਦਾ ਐਸਾ ਗੁਰੂ ਨਾਨਕ ਦੇਵ ਜੀ ਆਪ ਕਹਿੰਦੇ ਨੇ ਇਹ ਵੱਡ ਊਚਾ ਹੋਵੇ ਕੋਏ ਇਸ ਊਚੇ ਕੋ ਜਾਣੇ ਸੋਏ ਪਰਮਾਤਮਾ ਨੂੰ ਇਹ ਕੌਣ ਸਮਝੇਗਾ ਜੋ ਪਰਮਾਤਮਾ ਜੈਸਾ ਹੋ ਜਾਏ ਅਰਜਨ ਐਸਾ ਚਾਹੀਏ ਜੈਸਾ ਹਰੀ ਹੋਵੇ ਹਰੀ ਦਾ ਭਗਤ ਐਸਾ ਚਾਹੀਦਾ ਜੈਸਾ ਹਰੀ ਹੈ ਇਸ ਤੋਂ ਬਿਨਾ ਹਰੀ ਦੀ ਸਮਝ ਨਹੀਂ ਆਏ ایک بچے نو کی پتا میں دہرا دیا ایک بچے نو کی پتا جوانی کی آتی جوان اس دے سامنے بیٹھے بچے جانی کی جانی کے جذبات کی آدھے جوانی کا خلاص کی آتا ہے جوانی کا جوش کی آدھا ہے واستوک جوانی کی آتی بچے نو کی پتا ہے جوان بن کے پتا چل ہے جوانی کی ਔਰ ਇੱਕ ਜਵਾਨ ਨੂੰ ਕੀ ਪਤਾ ਬੁਢੇਪਾ ਕੀ ਹੁੰਦਾ ਹੈ ਬੁਢੇਪੇ ਦੀ ਖਾਸੀਅਤ ਕੀ ਹੁੰਦੀ ਹੈ ਬੁਢੇਪੇ ਦੀ ਅਹਿਮੀਅਤ ਕੀ ਹੁੰਦੀ ਹੈ ਬੁਢੇਪੇ ਦੀ ਕਮਜ਼ੋਰੀ ਕੀ ਹੁੰਦੀ ਹੈ ਬੁਢੇਪੇ ਦੀ ਮਜਬੂਰੀ ਕੀ ਹੁੰਦੀ ਹੈ ਜਵਾਨ ਨੂੰ ਕੀ ਪਤਾ ਭਾਵੇਂ ਬੁਢੇ ਉਸਦੇ ਸਾਹਮਣੇ ਬੁੱਢੇ ਹੋ ਕੇ ਹੀ ਪਤਾ ਚੱਲਦਾ ਹੈ ਬੁਢੇਪਾ ਕੀ ਹੈ ਹੋਜ ਨਹੀਂ ਪਤਾ ਲਿਆ ਔਰ ਇੱਕ ਬੁੱਢੇ ਨੂੰ ਕੀ ਪਤਾ ਮੌਤ ਕੀ ਹੁੰਦੀ ਹੈ ਭਾਵੇਂ ਅਰਥੀਆਂ ਉਸਨੇ ਮੁੰਡੇ ਦੇ ਚੁੱਪੀਆਂ ਹੋਵੇ ਭਾਵੇਂ ਸੈਕੜੇ ਦਫਾ ਸ਼ਮਸ਼ਾਨ ਗਾਟ ਗਿਆ ਹੋਵੇ ਆਵੇਂ ਸੈਂਕੜੇ ਲਾਸ਼ਾਂ ਦੇਖੀਆਂ ਹਨ ਇੱਕ ਬੁੱਢੇ ਨੂੰ ਕੀ ਪਤਾ ਮੌਤ ਕਹੀ ਹੁੰਦੀ ਹੈ ਮਰ ਕੇ ਹੀ ਪਤਾ ਚੱਲਦਾ ਹੈ ਮੌਤ ਕੀ ਸੰਤ ਹੋ ਕੇ ਹੀ ਪਤਾ ਚੱਲਦਾ ਹੈ ਸੰਤ ਪਣਾ ਕਿਸ ਨੂੰ ਕਹਿੰਦੇ ਇਹ ਵੀ ਮਰਜ਼ ਕਰ ਦੇ ਇਹਨੂੰ ਹੰਕਾਰ ਸਮਝ ਲੋ ਜਾਂ ਨਿਰਬੜਤਾ ਸਮਝ ਲੋ ਜਾਂ ਮੂਰਖਤਾ ਸਮਝ ਲੋ ਇਹਦੇ ਵਿੱਚ ਬਹੁਤ ਜ਼ਰੂਰ ਪਹਿ ਜਾਂਦਾ ਜਦ ਕੋਈ ਸਟੇਟਮੈਂਟ ਸੰਤ ਕਹਿੰਦਾ ਹੈ میں مہاراج کی ہزوری چہ رہا اور اس کو سچائی سمجھا سنت بنا نہیں ہے میرے سنت بنے کی سمجھ ہے میں سنت نہیں ہوں اس میں قبول کرنا ایس واسطے کسی کی انگل اٹھے ٹھیک ہے اٹھنی چاہیے وہ صحیح اٹھے میں قبول ہی کر لیا گل ہی ختم اور یہ سچائی ہے مہاراج کی ہزوری چھوٹ بولنا تو گنا ہے نا میں سنت نہیں ہوں سنت پڑے بھی سمجھ آ گئی مینت کس کتنی سمجھ آ گئی اور یہ بھی سمجھ آ گئی ہے کروڑا چیک کر دو نے سنت میں اپنی قوم چن چار ہی لے کے غزب گلے پنجے چارے گرستی نے شگل جی بیٹھے نے ایک پورش کے کان پور ہیں ਨੇ ਅੱਜਕੀ ਤੇ ਮੈਨੂੰ ਡੋੰਦਿਆ ਆਇਆ ਕਿ ਤੁਸੀਂ ਮੇਰਾ ਨਾਮ ਸਟੇਜ ਤੇ ਲੈ ਲਿਆ ਹੈ ਤੇ ਹੁਣ ਮੈਨੂੰ ਕਈ ਤੰਗ ਕਰਦੇ ਨੇ ਮੇਰੇ ਦਰਸ਼ਨਾ ਨਹੀਂ ਆ ਜਾਂਦੇ ਕੋਰੋਨਾ ਮਰਜੈਂਸੀ ਫੋਕ ਦੀ ਦੁਕਾਨ ਸੀ ਕਪੜੇ ਦੀ ਐਲਗਨ ਮਿਲਦੀ ਉਸ ਦੇ ਕੋਲ ਐਜੰਸੀ ਸੀ ਕੋਰੋਨਾ ਚੋਖੇੜ ਵੱਸੇ ਮੇਨ ਬਾਜ਼ਾਰ ਦੇ ਚ ਵੱਡੀ ਦੁਕਾਨ ਸਭ ਤੋਂ ਵੱਡੀ ਉਸ ਦੇ ਇਸ ਸਾਰਾ ਬਾਜ਼ਾਰ ਜੈਨੀਆਂ ਦੇ ਤੇ ਸਾਰੇ ਉਸ ਨੂੰ ਕਹਿਣ ਸੰਤ ਦੀ ਸੰਤ ਸਾਰੇ ਉਹਦੇ ਕੋਲ 5-10 ਮਿੰਟ ਬੈਠ ਕੇ ਖੁਸ਼ੀ ਮਹਿਸੂਸ ਕਰਦੇ ਸੈਜੇ ਸੈਜੇ ਕੋਈ ਥੰਸਾ ਲੜਕੀਆਂ ਸੰਵਿਆਹ ਦਿੱਤੀਆਂ ਦੁਕਾਨ ਵੀ ਛੋੜ ਦਿੱਤੀ ਕਰੋਨਾ ਦਾ ਕੰਮ ਰਾਤ ਨੂੰ 2:00 ਵਜੇ ਉੱਠ ਕੇ ਮਹਾਰਾਜ ਦਾ ਪ੍ਰਕਾਸ਼ ਕਰਕੇ ਬਸ ਭਜਨ ਲਿਜ੍ਹਨੇ ਦੇ ਦਿਨ ਨੂੰ ਗੰਗਾ ਤੋਂ ਪਾਰ ਚਲਾ ਜਾਂਦੇ ਤੇ ਗੰਗਾ ਉਧਰ ਵੀ ਸਾਰਾ ਦਿਨ ਉੱਥੇ ਕੱਟਦੇ ਸ਼ਾਮੇ ਵਾਪਸ ਆਂਦੇ ਭਾਈ ਬਾਦਰਸ ਉਹਨੂੰ ਵੇਖ ਕੇ ਮੈਨੂੰ ਬੜੀ ਈਰਖ ਆਈ ਪਤਾ ਹੈ ਗੱਲ 30 ਸਾਲ ਪਹਿਲੇ ਮੇਰੇ ਕੋਲ ਆ ਕੇ ਜਬਜੀ ਸਾਹਿਬ ਦੇ ਅਰਥ ਪੁੱਛਦਾ ਹੁੰਦਾ ਸੀ ਅੰਮ੍ਰਿਤ ਵੇ ਲਿਆਂਦਾ ਸੀ ਉਹ ਵੀ ਜਵਾਨ ਸੀ ਮੈਂ ਵੀ ਜਵਾਨ ਦੋਸਤੀ ਸੀ ਇੱਕ ਇੱਕ ਪੌੜੀ ਦੇ ਮੇਰੇ ਕੋਲ ਸਵੇਰੇ ਆ ਕੇ ਅਰਥ ਪੁੱਛਦਾ ਸੀ ਮੈਂ ਉਸ ਨੂੰ ਦੱਸਦਾ ਸੀ ਅਬਿਆਸੀ ਜਾਣ ਕੇ ਵੀ ਸਿਆਣਾ ਹੈ ਗੁਰਮੁਖ ਦੇ ਦੋਸਤੇ ਹੋ ਗਏ ਉਹ ਤਿੰਨ ਸਾਲਾਂ ਚ ਮੈਂ ਦੇਖਿਆ ਉਸ ਮਰਦ ਦੇ ਦਿਨੋਂ ਕੇ ਅਰਾਮ ਨਹੀਂ ਆਇਆ ਮੈਨੂੰ ਈਰਖਾ ਹੋਈ ਹਰਦ ਹੋ ਗਈ ਕੱਲ ਤੱਕ ਅਰਥ ਮੇਰੇ ਕੋਲ ਪੁੱਛਦਾ ਸੀ ਕਿ ਅੱਜ ਪਹੁੰਚ ਗਏ ਆਪਾਂ ਜੀ ਅਰਥ ਕੀ ਦੱਸੇ ਜਾਂਦੇ ਆ ਇਹ ਟ੍ਰੈਫਿਕ ਨੂੰ ਪੁਲਿਸ ਵਾਲਾ ਚੌਕ ਤੇ ਖੜਾ ਹੈ ਕਾਰਾਂ ਨੂੰ ਕਹਿੰਦਾ ਇੰਜ ਜਾ ਇੰਜ ਜਾ ਆਪ ਉਸੇ ਤੋਂ ਸੇਕੜਾਰੇ ਨੇ ਕਿ ਮੈਨੂੰ ਹੀਰਖਾ ਹੋਈ ਔਰ ਮੈਨੂੰ ਪਹਿਲੀ ਵਾਰ ਪਤਾ ਚੱਲਿਆ ਕਿ ਧਾਰਮਿਕ ਹੀਰਖਾ ਵੀ ਹੁੰਦੀ ਹੈ ਉਸ ਤੋਂ ਪਹਿਲੇ ਮੈਨੂੰ ਨਹੀਂ ਪਤਾ ਸੀ ਤੇ ਇਹ ਪਹੁੰਚ ਗਿਆ ਸਮਾਦੇ ਲੈਣ ਹੋ ਗਿਆ ਮੈਨੂੰ ਖੁਸ਼ੀ ਹੋਣੀ ਚਾਹੀਦੀ ਸੀ ਮੈਨੂੰ ਦੁੱਖ ਹੋਇਆ ਰਸਤਾ ਮੈਂ ਦੱਸਿਆ ਇਹ ਪਹੁੰਚ ਗਿਆ میں انہوں تھے چوکتے ہیں انہوں میں یہ دیکھو لو پوچھے ہیں پرکہ تیری سمادھی کے میں لگتے ہیں تو اٹھے پیر کے میں جڑے آ رہا تھا تو یہ مستی کے میں حاصل کرتے ہیں اے سانتے من ہے اور انہوں وے کہ میرا من صدکار نال بھار جاند ہے انہوں کچھ دن ایرکھا رہی سی ایرکھا دا اپنا ایک دائرہ ہون ہے ہر جگہ منوں کو ایرکھا نہیں کر سکتا ਹਰ ਜਗ੍ਹਾ ਮਨੁੱਖ ਆਪਣਾ ਹੰਕਾਰ ਵੀ ਨਹੀਂ ਪ੍ਰਗਟ ਕਰ ਸਕਦਾ ਇਸ ਚੱਕਰ 'ਚ ਨਾ ਪੈਣਾ ਕਿ ਹਰ ਜਗ੍ਹਾ ਮਨੁੱਖ ਆਪਣਾ ਹੰਕਾਰ ਪ੍ਰਗਟ ਕਰ ਸਕਦਾ ਹੈ ਹਰ ਜਗ੍ਹਾ ਮਨੁੱਖ ਕ੍ਰੋਧ ਵੀ ਨਹੀਂ ਕਰ ਸਕਦਾ ਕ੍ਰੋਧ ਕਮਜ਼ੋਰ ਤੇ ਆਵੇਗਾ ਹੰਕਾਰ ਵੀ ਮਨੁੱਖ ਉਥੇ ਪ੍ਰਗਟ ਕਰ ਸਕਦਾ ਜੇ ਉਸ ਤੋਂ ਅੱਗੇ ਕਮਜ਼ੋਰ ਹੋਵੇ ਤਾਕਤਵਰਾਂ ਦੇ ਸਾਹਮਣੇ ਨਹੀਂ ਪ੍ਰਗਟ ਕਰ ਸਕਦਾ ਈਰਖਾ ਬਰਾਬਰੀ ਵਾਲੇ ਦੇ ਨਾਲ ਹੋਣੀ ਹੈ ਜਿਸੀ ਭਰਾ ਦੀ ਭਰਾ ਨਾਲ ਈਰਖਾ ਹੋ ਸਕਦੀ ਹੈ ਸ਼ਾਇਦ ਹੀ ਕਿਸੇ ਦੀ ਹੋਵੇ ਮਿੱਤਰ ਦੀ ਮਿੱਤਰ ਨਾਲ ਈਰਖਾ ਹੋ ਸਕਦੀ ਹੈ ਸ਼ਾਇਦ ਹੀ ਕਿਸੇ ਦੀ ਹੋਵੇ جسے بین گرا چیرخا ہو سکتی ہے شاید ہی کسی ایک میں ہوہر دے دیں ایک بچی دناڈ گھرانے بہائی ہوئی پیٹے آئیے اپنے گھر ماں باپ کو لائی ہے پندرہ بھی دن بعد سورے گھر جا رہی ہے تو ماں باپ نے گی دی ਹੱਲ ਫੁੱਲ ਦੇਖੇ ਕਪੜੇ ਦੇਖੇ ਗਹਿਣਾ ਗੱਟਾ ਦੇਖੇ ਕੋਈ ਨਕਲੀ ਦੇਖੇ ਬਹੁਤ ਕੁਝ ਦੇਖੇ ਤੋਰਦੇ ਕਹਿਣ ਉਸ ਕਨਾਟ ਨੇ ਬੱਚੀ ਵੀ ਪੁੱਸ਼ ਮਾਂ ਬਾਪ ਵੀ ਪੁੱਸ਼ ਸਾਰਾ ਸਮਾਨ ਚੁਕਾਇਆ ਦੋ ਨੌਕਰਾਨੀਆਂ ਨੇ ਉਹਨੂੰ ਵਿਦਾਈ ਦੇ ਰਹੇ ਗੱਡੀ 'ਚ ਬਿਠਾ ਰਹੇ ਸਮਾਨ ਨੌਕਰਾਨੀਆਂ ਨੇ ਚੁਕਾਇਆ ਤੇ ਨੌਕਰਾਨੀਆਂ ਵੀ ਖੁਸ਼ ਬਾਲਕੰਦੀ ਲੜਕੀ ਹੈ ਵਿਦਾ ਹੋ ਰਹੀ ਹੈ ਸਾਰੇ ਘਰ ਜਾ ਰਹੀ ਆਪਣੇ ਘਰ ਜਾਏ ਨੌਕਰਾਨੀਆ ਗੋਵੇ 15 ਦਿਨਾਂ ਬਾਅਦ ਇੱਕ ਨੌਕਰਾਨੀ ਨੇ 10 ਦਿਨ ਦੀ ਛੁੱਟੀ ਮੰਗ ਲਈ ਜ਼ਰੂਰੀ ਤੇ ਮਾਲਕ ਨੇ ਛੁੱਟੀ ਦੇ ਦਿੱਤੀ ਤੇ ਮਾਲਕ ਨੇ ਉਸ ਨੂੰ ਦੋ ਸਾੜੀਆਂ ਦੇ ਦਿੱਤੀਆਂ ਕੁਝ ਦਮੜੇ ਦੇ ਦਿੱਤੇ ਥੋੜਾ ਜਿਹਾ ਫਲ ਦੇ ਦਿੱਤਾ ਕੁਝ ਹੋਰ ਸਾਜ਼ੋ ਸਾਮਾਨ ਦੇ ਦਿੱਤਾ ਬਈ ਘਰ ਜਾ ਰਹੀ ਆਪਣੇ بچے ہیں کل جا رہی ہیں تیر لے کے جد نوکرانی جا رہی ہے جدی دو جی نوکرانی اسی نے جل بھول رہی ہے تیر کا نال سڑ رہی ہے اہلے جا رہی ہے انہوں آگ لگ رہی ہے کوئی حد ہوگی پہلے کے دس دن پہلے وہ لڑکی اتنا کچھ لے کے گئی ہے. تو نہیں جلی کہ تھوڑا جہاں بیچاری سمان لے کے جا رہی ہے تو ارخانہ جل گئی ਜੈਲਸੀ ਨਾਲ ਭਰ ਦੇ। ਫਿਰ ਇਹ ਅੰਦਰ ਸਾੜੇ। ਕਿਉਂ? ਉਹ ਜਿਹੜਾ ਮਾਲਕਨ ਦੀ ਲੜਕੀ ਸੀ ਨਾ ਉਹ ਇਹਦੀ ਈਰਖਾ ਦੀ ਰੇਂਜ ਦੇ ਚ ਨਹੀਂ ਆਉਂਦੀ ਸੀ। ਉਹਦੀ ਈਰਖਾ ਦੇ दायरे 'ਚ ਨਹੀਂ ਆਉਂਦੀ ਸੀ। ਆਪ ਸਾਰੇ ਛਾਣੇ। ਉਹ ਇਸ ਨੌਕਰਾਨੀ ਦੀ ਈਰਖਾ ਦੇ दायरे ਤੋਂ ਅੱਗੇ ਸੀ। ਉਹਦੇ ਨਾਲ ਕਾ ਵੀ ਈਰਖਾ। ਇਹ ਜਿਹੜੀ ਨੌਕਰਾਨੀ ਹੈ ਇਹਦੀ ਈਰਖਾ ਦੀ ਰੇਂਜ ਦੇ ਚ। ਇਹਦੀ ਈਰਖਾ ਦੇ दायरे 'ਚ ਆਉਂਦੀ। جل بن گئی بھائی بہادر میری دے دائرے کیونکہ میرے کو پڑھتا دوستی سی مترتا سی جب سرت جڑ گئی اس کی اگمی کھیت بن گئی شگل جی بیٹھے نے میرے تو اس زمانے الزام لایا دی ماں نے میرے ਮੁੰਡੇ ਨੂੰ ਮਸਕੀਨ ਨੇ ਪਾਗਲ ਕਰ ਦਿੱਤਾ ਇਹ ਜੀ ਸੋਗਲ ਜੀ ਨੇ ਵੀ ਆ ਕੇ ਦੱਸਿਆ ਉਹਦੀ ਮਾਂ ਇੰਜ ਕਹਿੰਦੀ ਹੈ ਮੈਂ ਕਿਹ ਗੱਲ ਐ ਉਹਦੇ ਮੁੰਡੇ ਨੂੰ ਸੰਸਾਰ ਦਾ ਸਭ ਤੋਂ ਵੱਡਾ ਪਰਮਾਤਮਾ ਨੇ ਸਿਆਣਾ ਕਰ ਦਿੱਤਾ ਗੁਰੂ ਨੇ ਸਿਆਣਾ ਕਰ ਅਸੀਂ ਕੀ ਉਹਨਾਂ ਨੂੰ ਜੋ ਹੈ ਪਾਗਲ ਕਰਨਾ ਸੀ ਤੇ ਮੈਂ ਕਿ ਹੁਣ ਉਸ ਪਾਗਲ ਕੋਲੋਂ ਮੈਨੂੰ ਪੁੱਛਣਾ ਪੈਗਾ ਇਹ ਪਾਗਲਪਣਾ ਕਿਵੇਂ ਮਿਲਦਾ ਮੈਨੂੰ ਵੀ ਮਿਲਦਾ ਉਸ ਪਾਗਲਪੁਰ ਮੈਨੂੰ ਇਹ ਕੁਛ ਨਾ ਬਹਿ। ਉਹ ਮਾਂ ਮੈਨੂੰ ਮਿਲੀ ਉਹਦਾ ਚਿਹਰਾ ਬਦਲਿਆ ਹੈ। ਹਮੇਸ਼ਾ ਕੁਛ ਮਿਲਦੇ ਸੀ। ਮੁੰਡਾ ਜਾਂ ਦੋਸਤ ਦਾ ਸਮਾਦੇਨ ਹੋ ਗਿਆ। ਔਖੀ ਹੋ ਕੇ ਮੈਨੂੰ ਲੱਗੀ। ਕਹਿਤੇ ਕੁਝ ਨਾ ਸਕੇ ਪਰ ਮੈਂ ਉਹਦਾ ਚਿਹਰਾ ਪੜ ਲਿਆ। ਇਹਨੂੰ ਗਿਲਾ ਨਹੀਂ। ਇਹ ਪਤਨ ਕਿਸੀ ਖੰਡਾਰੇ ਹੈ। ਹੀ ਦਸਦਾ ਰਿਹਾ ਸੀ ਉਹ ਤੇ ਕੁਛ ਨਾ ਬੋਲੀ ਪਰ ਮੈਂ ਬੋਲਿਆ ਸੀ ਮੈਂ ਕਿਹਾ ਮਾਂ ਤੂੰ ਕੁਝ ਐਸੀ ਅਸੀਸ ਕਰ ਉਹਦਾ ਜਿਹੜਾ ਪਾਗਲਪਨ ਐ ਨਾ ਮੈਨੂੰ ਮਿਲ ਜਾਵੇ ਲੋਕੀ ਮੈਨੂੰ ਗੈਨੀ ਕਹਿੰਦੇ ਨੇ ਉਹਦਾ ਪਾਗਲਪਨ ਮੈਨੂੰ ਅਜਿਹਾ ਜਾਈ ਤੇ ਕਿਸੇ ਖੁਸ਼ਕਿਸਮਤ ਨੂੰ ਮਿਲਦਾ ਹੈ ਤੇ ਕਿਸੇ ਬਾਗਾ ਵਾਲੇ ਨੂੰ ਮਿਲਦਾ ਹੈ ਤੇ ਕਿਸੇ ਕਿਸਮਤ ਵਾਲੇ ਨੂੰ ਮਿਲਦਾ ਹੈ ਅੱਜ ਬਾਵੇਂ ਗੁਮਨਾਮ ਤੇ ਆ ਚੌਕਸ ਸਮਾਜ ਦੇ ਚ ਨਹੀਂ ਆਉਂਦਾ ਸੰਗਤ ਦੇ ਚ ਵੀ ਨਹੀਂ ਆਉਂਦਾ ਅੱਥੇ ਪੈਰ ਗੁਰੂ ਦਾ ਰੂਪ ਹੋ ਗਏ ਗੁਰਦਾਰੇ ਨਹੀਂ ਆਉਂਦਾ 2 ਵਜੇ ਉੱਠ ਕੇ ਆਪਣੇ ਮਸਤੀ ਸਮਾਦੇ ਚ ਲੇਨ ਰਿਹਾ ਜਾਂਦਾ ਤੇ ਦਿਨ ਹੋਵੇ ਦੋ ਫੁੱਲ ਲੈ ਕੇ ਗੰਗਾ ਤੋਂ ਬਾਹਰ ਨਿਕਲ ਜਾਂਦਾ ਸਾਰਾ ਦਿਨ ਉਹ ਕਰਦਾ ਕੋਰਵਾ ਦਾ ਕੰਮ ਧੰਦਾ ਕਰਨ ਵਾਲਾ ਕੰਮ ਕੀ ਕਰਨਾ ਦੌੜ ਨਹੀਂ ਗਿਆ ਸਤ ਪੀੜੀਆਂ ਕਾ ਮਸਜਿਦ ਦੇ ਅੰਦਰ ਹਿੰਦੂ ਜੈਨੇ ਲੋਗ ਉਹਨਾਂ ਸੰਤ ਕਰਕੇ ਕਹਿੰਦੇ ਨੇ ਇਸ ਤਰ੍ਹਾਂ ਦੇ ਦੋ ਜੀਵੜੇ ਮੈਂ ਹਿੰਦੌਰ ਦੇਖੇ ਨਾਲ ਦੇ ਸਾਥੀਆਂ ਨੂੰ ਮਿਲੰਦਾਰ ਨਾਮ ਹੈ ਪਤੀ ਪਤਨੀ ਨੇ ਤੋਵੇਂ ਰੰਗੇ ਇਸ ਤਰ੍ਹਾਂ ਇੱਕ ਵਿਅਕਤੀ ਮੈਂ ਬੰਬੇ ਦੇਖਿਆ ਟੈਕਸੀ ਡਰਾਈਵਰਸ ਅੱਜ ਦੋ ਦਿਨ ਉਹਨੂੰ ਦੇਖ ਕੇ ਵੀ ਮੈਨੂੰ ਈ ਦੁਖਾ ਹੋਈ ਸੀ ਕਾਰਨ ਉਹ ਵੀ ਮੇਰੇ ਕੋਲ ਪੜਦਾ ਸੀ ਸਾਰੀ ਦੁਨੀਆ ਦਾ ਭਰਮਣ ਕਰਕੇ ਇਨ੍ਹਾਂ ਦੋ ਹੱਥਾਂ ਦੀਆਂ ਉਂਗਲੀਆਂ ਤੇ ਉਹ ਬੰਦੇ ਗਿਣੇ ਜਾ ਸਕਦੇ ਨੇ ਜੋ ਜੁੜਦੇ ਜੋ ਰੋਸ਼ਨ ਹੋਵੇ ਜੋ ਰੋਸ਼ਨੀ ਦੇ ਮਿਨਾਰ ਹੋਵੇ ਬਾਕੀ ਕੁਝ ਨਹੀਂ ਹੈ ਔਖੇ ਨਾਲ ਨਾ ਕੋਈ ਹਿੰਨ ਨਹੀਂ ਕਰਦਾ ਜਨ ਲਾਲਕ ਕੋਟਨਵੇਂ ਕਿਨੋਂ ਗੁਰਮੁਖ ਹੋਏ ਪਹਿਚਾਨ ਤੇ ਸੰਤ ਦੀ ਪਹਿਚਾਣ ਕੌਣ ਕਰੇਗਾ ਇੰਨਾ ਵੱਡਾ ਉੱਚਾ ਹੋਵੇ ਕੋਈ ਇਸ ਉਹ ਜੇ ਕੋ ਦਾਣੇ ਸੋਏ ਆ ਬੰਬੇ ਦੇ ਚ ਇੱਕ ਮਾਤਾ ਮੈਨੂੰ ਕਹਿ ਲਗੀ ਮਸਕਿਨ ਜੀ ਅੱਜ ਦੇ ਯੁੱਗ ਦੇ ਅਵਤਾਰੀ ਹੋ ਸਾਈਂ ਬਾਬਾ ਹੈ ਅੱਜ ਦੇ ਅਵਤਾਰ ਹੈ ਮੈਂ ਕਿ ਤੂੰ ਕਿਹੜੇ ਮੀਟਰ ਨਾਲ ਵੇਖ ਰਿਹਾ ਹੈ ਅਵਤਾਰ ਹੈ ਮੈਨੂੰ 40 ਸਾਲ 45 ਸਾਲ ਹੋ ਗਏਨ ਕਹਾ ਕਰਦੇ ਆ ਦਿਨ ਰਾਤ ਇਸੇ ਲੈਨੇ ਚੱਲਦੇ ਮੈਨੂੰ ਸਮਝ ਨਹੀਂ ਆਈ ਇਹ ਅਵਤਾਰ ਦੀ ਤੂੰ ਕਿਵੇਂ ਸਮਝਾਇਆ ਕਿਹੜੇ ਮੀਟਰ ਨਾਲ ਉਹਨੂੰ ਨਾਪੇ جیڑی دوربین پوردبین وہ مجھے کہنے وہ راکھ نکل وہ ہاتھوں چڑیا نکلتے ہیں وہ ہاتھوں چل نکلتے میں کہتے جادو ستکار بھی کرنا کہتے گوگیا پاشا بھی کر دا ہوں دا سی. دور کیوں جا میں کدھر اس طرح دے جادو نو پکھنڈ کے آیا کہ گوگیا پاشا نے میرے ایک پاس بھجوایا بہت پرانی گل ہونے کی پڑھنے کے مسکین ضرور لیا میرے کرتب واسطے رب کی نیت سات تو لے کے اٹھ بجے تک اس نے شو دکھانا سی حال بھرے ہوا میں پچی جی سال یہ بھی پرانی میں دیکھ کھلا جو ہے ربی کرش میں دکھاواں گا پہنچیا میں آٹھ واجب ہے سٹیٹ کے آیا ہی نو واجب ہے لکھا نے ہون شور مچانا شروع دو گھنٹے دا اندازار بڑی گل لوں دی کو دس کی صدی بندیتے اٹھ کے چلے بھی گئے سا میں بھی من بنایا چلیے اتنے چو سٹیٹ کے آیا ਸਾਰਿਆਂ ਨੇ ਰੋਲਾ ਪਾਇਆ ਸ਼ੋਅ 7 ਵਜੇ ਹੋਣਾ ਸੀ। ਫੂ 9 ਵਜੇ ਆਇਆ। ਇਹ ਜ਼ੁਲਮ ਹੈ ਇਤਨਾ ਇੰਤਜ਼ਾਰ ਕਰਾਇਆ। ਕਹਿੰਦਾ ਨਹੀਂ 7 ਵਜੇ ਨੂੰ ਤੁਸੀਂ ਆਪਣੀ ਗੜੀਆਂ ਦੇਖੋ। ਜਦ ਸਾਰਿਆਂ ਨੇ ਗੜੀਆਂ ਵੇਖੀਆਂ ਤੇ ਸਾਡਾ। ਕਹਿੰਦਾ ਅੱਜ ਇਤਨਾ ਹੀ ਦਿਖਾਇਆ, ਕੱਲ ਬਾਅਦ ਵੀ ਹੋਰ ਦਿਖਾਵਾਂਗਾ। ਅੱਜ ਨਹੀਂ। ਮੈਂ ਵੀ ਆਪਣੀ ਗੜੀ ਦੇਖਾਂ ਸਾ। ਤੇ ਜਿਉਂ ਬਾਹਰ ਨਿਕਲ ਕੇ ਆਇਆ ਤੇ ਗੜੀ ਦੇ ਸਵੇਰ 9 ਵਜੇ ਮੈਂ ਤਾਂ ਸਮਝ ਨਹੀਂ ਆ ਕੇ ਇਹ ਸਮਝ ਨਹੀਂ ਆ ਕਿ ਗੋਗਿਆ ਪਾਸ਼ਾ ਦੀ ਗੱਲ ਨਹੀਂ ਅੱਜ ਕੱਲ ਜਾਦੂ ਸਰਕਾਰ ਹੈ ਔਰ ਵੀ ਯੂਰਪ ਦੇ ਵਿੱਚ ਇਸ ਤਰ੍ਹਾਂ ਦੇ ਕਹਿ ਉਹ ਮਾਂ ਮੈਨੂੰ ਕਹਿ ਲਗੀ ਅੱਜ ਦੇ ਯੁੱਗ ਦੇ ਇਹ ਅਵਤਾਰੀ ਪੁਰਸ਼ ਨੇ ਮੈਂ ਕਿ ਤੂੰ ਕਿਹੜੇ ਮੀਟਰ ਨਾਲ ਵੇਖ ਲਿਆ ਅਵਤਾਰੀ ਪੁਰਸ਼ ਨੇ ਫੇਰ ਸਾਚੋ ਰੱਖ ਲੈ ਤਸਵੀਰ ਝੋ ਰੱਖ ਨਿਕਲ ਗਈ میں کہا راک دے درشن کرنے ہیں کہ اجے بھی پارت دے پنڈا جلو کی لکڑا جلاندے دے نے کوئلے جلاندے دے چلے آچھے بتیری راک پہ یہ کارگر پہ کر لے درشن اوتار کے اس نو جو کسی نو نور بنا دے کسی نو چانن بنا دے اتھا چو راکھ نکل دی کیسا چو راکھ نکل دی کہتے نا تک چیٹک کیے کو کہا جا ਪ੍ਰਭ ਲੋਗਨ ਕੇ ਆਵਤ ਰਾਜ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੰਨ ਰੱਬ ਦੇ ਪਿਆਰਿਆਂ ਨੂੰ ਸ਼ਰਮ ਆਉਂਦੀ ਏ ਇਸ ਤਰ੍ਹਾਂ ਦੇ ਕਰਤਬ ਦੇ ਜਾਂਦੇ ਨਾਟਕ ਚੇਟਕ ਸੀ ਇੱਕ ਕਾਜ ਪ੍ਰਭ ਲੋਗਨ ਕੇ ਆਵਤ ਰਾਜਾ ਕਿਸੇ ਵਿਸ਼ੇਸ਼ ਤਰ੍ਹਾਂ ਦੇ ਮੰਦਰ ਵਿੱਚ ਆਪਣਾ ਮਨ ਟਿਕਾ ਲੈਣਾ ਇਹਦੇ ਨਾਲ ਰੱਦੀ ਸਿੱਧੀ ਤੇ ਮਿਲ ਜਾਂਦੀ ਏ ਐਸੀ ਕੋਈ ਗੱਲ ਨਹੀਂ ਪਰ ਰੱਧ ਸਿਧ ਸਭ ਮੋਹ ਹੈ ਨਾਮ ਨਾ ਵਸੇ ਮਨ ਆਇਆ ਕੋਈ ਧਨ ਕਰਕੇ ਰੁਕ ਜਾਂਦਾ ਹੈ ਕੋਈ ਰੂਪ ਕਰਕੇ ਰੁਕ ਜਾਂਦਾ ਹੈ ਕੋਈ ਪ੍ਰਭਤਾ ਕਰਕੇ ਰੁਕ ਜਾਂਦਾ ਹੈ ਕੋਈ ਰਿਤੀਆਂ ਸਿਰੀਆਂ ਕਰਕੇ ਰੁਕ ਜਾਂਦਾ ਹੈ ਸਤਿਗੁਰ ਦਾ ਵਾਕ ਹੈ ਪਹਿਲੀ ਰੁਕਾਵਟ ਕੀ ਹੈ ਧਨ ਸੰਪਦਾ ਮੋਤੀ ਤਾਂ ਮੰਦਰ ਉਸਰੇ ਰਤਨੇ ਤਾਂ ਹੋਏ ਜੈ ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੇ ਤ ਮਤ ਦੇਖ ਬੋਲਾ ਹੋਈਸਰੇ ਤੇਰਾ ਚਿਤ ਨ ਮੋਤੀਆਂ ਦੇ ਮੈਲ ਤੇ ਨਹੀਂ ਆਉਂਦੇ ਲੋਕੀਤਾਂ ਦੇ ਮੈਲੇ ਕੀ ਫਸ ਕੇ ਰਹਿ ਜਾਂਦੇ ਮੋਤੀਆਂ ਦੀ ਦੀਵਾਰ ਬਣਾਣੇ ਪਰਸ ਬਣਾਣੇ ਇਤੇ ਔਖਾ ਕੰਮ ਐ ਲੋਕੀ ਸੰਗ ਮਰਮਰ ਦੇ ਕੀ ਫਸੇ ਪੈ ਰਹੇ ਮਾਰਬਲ ਦੇ ਕੀ ਫਸ ਕੇ ਰਹੇ ਕਿਨੇ ਬਿਲਡਿੰਗਾਂ ਨੇ ਰੋਕ ਦਿੱਤਾ ਇਨੇ ਮੈਲਾਂ ਨੇ ਰੋਕ ਦਿੱਤਾ ਧਨ ਸੰਪਦਾ ਇਹ ਪੈੜੀ ਰੁਕਾਵਟ ਦੂਸਰੀ ਧਰਤੀ ਤੇ ਹੀਰੇ ਲਾਲ ਲੱਜੜਦੀ ਬਲਮ ਲਾਲ ਜੜਾ ਮੋਹਣੀ ਮੁਖਮਣੀ ਸੋਏ ਕਰੇ ਰੰਗ ਪਸਾਓ مت دیکھ دیکبولہ تیرا چیتنا دوسری رکاوٹ ہے اس لیے پرش پرش استری اس لیے استری وپریت بھی کشش دیکھ سے دیں تیسری رکاوٹ سدھ ہو سدھ لائے رد آخا آؤ جی دن نے بھی نہیں روکیا روپ نے بھی نہیں روکیا تو جب کب کر رہے ہیں نام جب رہے ہیں نہیں روکیا دھن کر دن نے نہیں روکیا ਬਾਵੇਂ ਕਰੋੜਾਂ ਦਾ ਹਰ ਬਾਦ ਦਾ ਰੂਪ ਨੇ ਵੀ ਨਹੀਂ ਲੋਗੇ ਜਵਾਨੀ ਨੇ ਵੀ ਨਹੀਂ ਲੋਗੇ ਫਿਰ ਸਿੱਧੀਆਂ ਨੇ ਲਿੱਡੀਆਂ ਨੇ ਮਿਲਦੀਆਂ ਨੇ ਨਾਮ ਜਪਣ ਵਾਲੇ ਅਮਰਤ ਵੇਲਾ ਜਿਹੜਾ ਓਖੇਗਾ ਕੁਛ ਨਾ ਕੁਛ ਤੇ ਬਰਕਤਾਂ ਆਣਗੀਆਂ ਨੌਲੇ ਦੀ 18 ਸਿੱਧੀ ਪਿੱਛੇ ਲੱਗੀਆਂ ਫਿਰਨ ਜੋ ਹਰ ਹਿਰਦੇ ਸਦਾ ਵਸਾਇ ਗੁਰੂ ਅਮਰਦਾਸ ਜੀ ਮਹਾਰਾਜ ਪਰਮਾਨੰ ਕਰਦੇ ਨੇ ਸਾਹਿਬ ਗੁਰੂ ਨਾਨਕ ਦੇਵ ਜੀ ਕਰਨ ਸਿੱਧ ਹੋਵਾ ਸਿੱਧ ਲਈ ਰਿੱਧ ਅਤਾਓ रूपत परगत होए वैसा लोक रखे भाओ मत देख भोला विसरे तेरा चित न आवे ना चौथी रूप आवड़ प्रब का चौधरी बण सुलतान होवा मेल लख दक्षर आका अब हुकम हासिल करी बैठा नानका सवा मत देख भोला विसरे तेरा चित न आवे ना कोई समाधि लीन नहीं हो सकेया रब दा ना नहीं जब सकतया बांधने रोके होवेगा روپ نے روکے ہوئے گا ردیاں سدیاں نے روکے ہوئے گا یا ہنکار پرپتان نے روکے ہوئے گا کچھ نہ کچھ دیکھے رد سب مو ہے نام نہ نا آئے میں اس داڑی چو راکھ نکلے کیسا چو راکھ نکلے تصویر چو راکھ نکلے یہ جادو جادوگر بھی دکھا رہے ہیں کسی بھی زندگی روشن ہو جائے منور ہو جائے چانر چانر ہو جائے انہوں پکت کہ سب ਇਹ ਫੀਰਿੰਗ ਆ ਤੇ ਸੇਧਿਆ ਪਰ ਆਮ ਬੰਦਿਆਂ ਤੇ ਇਸੇ ਦਾ ਹੀ ਪ੍ਰਭਾਵ ਪੈਂਦਾ ਹੈ ਇਸ ਵਾਸਤੇ ਮੈਂ ਅਰਜ਼ ਕਰਾਂ ਸੰਤ ਹੀ ਸੰਤ ਨੂੰ ਸਮਝਦੇ ਹਨ ਦੂਸਰਾ ਹੈ ਭਗਤ ਹੀ ਭਗਤ ਨੂੰ ਸਮਝਦਾ ਹੈ ਇਤਨਾ ਸਾਰਾ ਬਨਾਰਸ ਏਕਨੇ ਵੀ ਕਬੀਰ ਨੂੰ ਨਾ ਸਮਝਿਆ ਸਾਰੇ ਕਿਹਨਾਂ ਭਗਤ ਹੁਣ ਕਬੀਰ ਨੂੰ ਕੋਈ ਸਮਝੇ ਸੰਤ ਹੀ ਸਮਝੇ ਭਗਤ ਸਮਝੇ ਕਠਨ ਹੈ ਸੰਤੋਂਾਂ ਕੁਕਰੋਣਾ ਚ ਇਕੱਠਾ ਧੰਗ ਗੁਰੂ ਅਰਜਨ ਦੇਵ ਜੀ ਦਾ ਇਹ ਬਾਤ ਮੈਂ ਫਿਰ ਸਾਹਮਣੇ ਰੱਖਾਂ ਖੁਲਾਸਾ ਮੈਂ ਸ਼ਾਮੀ ਕਰਾਂਗਾ ਵੀ ਬੌਮਕਾ ਜੀ ਖਸਿਆ ਰਹੇ ਸਾਬ ਕਹਿੰਦੇ ਨੇ हे ਪ੍ਰਭ ਤੇਰੇ ਮਾਰਗ ਤੇ ਮੈਂ ਚਲਿਆ ਇਸ ਤਰ੍ਹਾਂ ਜਿਵੇਂ ਕਿਸੇ ਬੱਚੇ ਨੇ ਅਜੇ ਹੀ ਚੱਲਣਾ ਸਿੱਖਿਆ